ਪੰਜਾਬ ਸਰਕਾਰ ਵੱਲੋਂ ਚਲਾਈ ਮੁਹਿੰਮ ਜੁਦ ਨਸ਼ਾ ਵਿਰੋਧ ਤਹਿਤ ਸ਼ਿਕਾਇਤਕਰਤਾ ਦਾ ਨਾਮ ਗੁਪਤ ਰੱਖਣ ਦੀ ਕੀਤੀ ਜਾ ਰਹੀ ਸੀ ਗੱਲ ਲੇਕਿਨ ਇੱਕ ਔਰਤ ਦਾ ਐਸਐਚਓ ਵੱਲੋਂ ਸ਼ਰਿਆਮ ਕੀਤਾ ਗਿਆ ਨਾਮ ਡਿਸਕਲੋਜ਼ ਕਲਪਦੀ ਹੋਈ ਔਰਤ ਪਹੁੰਚੀ ਐਸਐਸਪੀ ਕੋਲ ਅਤੇ ਐਸਐਸਪੀ ਨੇ ਲਗਾਈ ਐਸਪੀਡੀ ਦੀ ਡਿਊਟੀ ਅੱਜ ਇੱਥੇ ਇਹ ਆਪਣੇ ਬਿਆਨ ਦੇਣ ਦੇ ਲਈ ਪਹੁੰਚੀ ਅਤੇ ਤਰਨਤਾਲ ਦੇ ਨੰਗਵੀ ਆਏ ਇਸ ਦੇ ਨਾਲ ਮਾਮਲਾ ਰਾਮਪੁਰਾ ਦਾ ਜਿੱਥੇ ਇੱਕ ਔਰਤ ਨੇ ਐਸਐਚਓ ਤੇ ਇਲਜ਼ਾਮ ਲਗਾਉਂਦੇ ਹੋਏ ਕਿਹਾ ਕਿ ਉਸ ਵੱਲੋਂ ਕੁਝ ਨਸ਼ਾ ਤਸਕਰਾਮ ਦੇ ਨਾਮਾਂ ਦੀ ਸ਼ਿਕਾਇਤ ਜਿਹੜੀ ਆ ਦਿੱਤੀ ਸੀ ਲੇਕਿਨ ਐਸਚੋ ਵੱਲੋਂ ਸ਼ਰੀਆ ਮੋਤਾ ਨਾਮ ਡਿਸਕਲੋਜ਼ ਕੀਤਾ ਜਾ ਰਿਹਾ ਹੈ ਸੁਨਾ ਬਣਦਾ ਹੈ ਕਿ ਇਸ ਔਰਤ ਵੱਲੋਂ ਲਗਾਤਾਰ ਅਫਸਰਾਂ ਦੀ ਜਿਹੜੀ ਮਾਰੀ ਜਾ ਰਹੀ ਹੈ ਕਿ ਅਸਚੋ ਵੱਲੋਂ ਤਾਂ ਨਾਮ ਨਸਕਲੋਜ ਕੀਤਾ ਗਿਆ ਅਤੇ ਇਸ ਸਪੀਨੇਸ਼ਨ ਨੂੰ ਵਿਸ਼ਵਾਸਤਵਾਇਆ ਸੀ ਕਿ ਉਸਨਾਂ ਵੱਲੋਂ ਇਸਕੀ ਡੀ ਦੀ ਡਿਊਟੀ ਲਈ ਗਈ ਹੈ ਅਤੇ ਉਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇਗੀ ਇਸ ਸਬੰਧੀ ਜਦ ਸਪੀਡੀ ਦਰਾਂ ਗਲਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜਿਹੜੇ ਵੀ ਅਫਸਰ ਵੱਲੋਂ ਇਸ ਤਰ੍ਹਾਂ ਦੇ ਨਾਮ ਨਸਕਲੋਜ ਕੀਤੇ ਜਾਂ ਉਹਨਾਂ ਪਰ ਬਣਦੀ ਕਾਰਵਾਈ ਹੋਵੇ ਉਹ ਕੀਤੀ ਜਾਵੇਗੀ ਲੇਕਿਨ ਇਸ ਔਰਤ ਦੇ ਭਰਾ ਦੇ ਤੇ ਪਹਿਲਾਂ ਹੀ ਦੋ ਮੁਕਾਦਮੇ ਦਰਜ ਹਨ ਅਤੇ ਉਹਦੇ ਨਾਮ ਨਾਲ ਕਰਮਨ ਦਲ ਦੇ ਨਹਿਗ ਸਿੰਘ ਵੀ ਇਸ ਸਾਹਮਣੇ ਆਖੜੇ ਹੋ ਜੀ ਕੀ ਨਾਮ ਹੈ ਤੁਹਾਡਾ ਤੇ ਕਿਸ ਮੁੱਦੇ ਤੇ ਲੱਗੇ ਤੁਸੀਂ ਅਜਾ ਦੇਖੋ ਜੀ ਮੈਂ ਸਭ ਤੋਂ ਪਹਿਲਾਂ ਤਾਂ ਤਹਿ ਦਿਲੋਂ ਧੰਨਵਾਦ ਕਰਦੀ ਆ ਜਿਹੜੇ ਮੇਰੇ ਨਾਲ ਮੇਰੇ ਸਿੰਘ ਭਾਈ ਖੜੇ ਆ ਮੈਂ ਇਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੀ ਆ ਦੂਜੀ ਗੱਲ ਰਹੀ ਜੀ ਮੈਂ ਕਮਲਜੀਤ ਕੌਰ ਖਾਲਸਾ ਬੋਲਦੀ ਆ ਮੈਂ ਜੀ ਕੁਝ ਸੀਗੇ ਨਸ਼ਾ ਤਸਕਰ ਵੱਡੇ ਲੈਵਲ ਦੇ ਅਧਿਕਾਰੀ ਸੀ ਮੈਂ ਪਾਏ ਸੀ ਜੀ ਗੁਪਤ ਨਾਮ ਪਾਏ ਸੀ ਉਹਨਾਂ ਦੇ ਜੀ ਐਸ ਐਚਓ ਬੂਟਾ ਸਿੰਘ ਨੇ ਤਾਰੀ ਨੇ ਨਵਜੁਗਦੀਪ ਤੇ ਸੋਮੇਵਾਰ ਗਿਆਂ ਨੇ ਜੀ ਇਹ ਘਰੋ ਘਰੀ ਜਾ ਕੇ ਦੱਸਿਆ ਅਸੀਂ ਸਾਬ ਕੋਲੇ ਅੰਦਰ ਐਸਪੀ ਸਾਹਿਬ ਕੋਲੇ ਗਏ ਆ ਉਹਨਾਂ ਨੂੰ ਸਾਰਾ ਪ੍ਰੂਫ ਦਿੱਤਾ ਜੀ ਉਹ ਕਹਿੰਦੇ ਵੀ ਥੋੜੀ ਕਾਰਵਾਈ ਜਿਹੜੀ ਆ ਬੰਦ ਦੀ ਕਾਰਵਾਈ ਜਿਹੜੀ ਐਸਐਚਓ ਸਾਹਿਬ ਤੇ ਕੀਤੀ ਜਾਊਗੀ ਅੰਦਰ ਮੇਰੀ ਪੂਰੀ ਇਨਸਾਫ ਦੀ ਜੋ ਸੀ ਮੰਗ ਉਹ ਮੇਰੀ ਮੰਨੀ ਗਈ ਆ ਸਾਫ ਡਿੱਪੀ ਸਾਹਿਬ ਜੀ ਨੇ ਵੀ ਇਹੀ ਗੱਲ ਕਹੀ ਆ ਵੀ ਜੋ ਕੁਝ ਵੀ ਮਤਲਬ ਇਹਨੇ ਕੀਤਾ ਇਹ ਗਲਤ ਕੀਤਾ ਮੇਰਾ ਨਾਮ ਜਿਹਨੇ ਹਰੇਕ ਦੇ ਘਰੋ ਘਰੀ ਜਾ ਕੇ ਲੀਕ ਕੀਤਾ ਪਰ ਮੈਂ ਉਹਨਾਂ ਬੰਦਿਆਂ ਨੂੰ ਜਾਣਦੀ ਵੀ ਹੈ ਨਹੀਂ ਉਹ ਐਸਐਚਓ ਆਪ ਦਾ ਪੀ ਕਸੂਗਾ ਕਿ ਮੈਂ ਜਦੋਂ ਕਾਰਵਾਈ ਉਹਨਾਂ ਤੇ ਕੀਤੀ ਹੀ ਨਹੀਂ ਜੀ ਜਿਨ੍ਹਾਂ ਤੇ ਮੈਂ ਕਾਰਵਾਈ ਕੀਤੀ ਸੀ ਉਹ ਬੰਦੇ ਉਹ ਘਰੇ ਤਾਂ ਗਏ ਵੀ ਨਹੀਂ ਜੀ ਨਾ ਹੀ ਉਹਨਾਂ ਦੇ ਘਰੇ ਨਾਮ ਲਿਖਤਾ ਲਾ ਬੁੱਟਾ ਸਿੰਘ ਹੈ ਜੇ ਨਾਲ ਬੁੱਟਾ ਸਿੰਘ ਐਸ ਐਚਓ ਤਾਰੀ ਨਵਜੂਦੀਪ ਤੇ ਸੋਮਾ ਇਹ ਜਿਹੜੇ ਨਾਲ ਨੇ ਦੇ ਮਤਲਬ ਸਟਾਪ ਦੇ ਜਿਹੜੇ ਹੈਗੇ ਘਰੋ ਘਰੀ ਜਾ ਕੇ ਦੱਸ ਰਹੇ ਆ ਅੱਛਾ ਐਸਐਸਪੀ ਮੈਡਮ ਨੂੰ ਕੀ ਦੱਸੋ ਐਸਐਸਪੀ ਮੈਡਮ ਨੂੰ ਤਾਂ ਹਾਲੇ ਮੈਂ ਮਿਲੀ ਨਹੀਂ ਗਈ ਉਹਨਾਂ ਨੂੰ ਤਾਂ ਜੀ ਉਹਨਾਂ ਨੇ ਐਸਪੀ ਸਾਹਿਬ ਨੂੰ ਕਹਿਤਾ ਸੀ ਵੀ ਤੁਸੀਂ ਉਹ ਉਹਨਾਂ ਦੇ ਨਾਲ ਹੀ ਗੱਲਬਾਤ ਕਰਨੀ ਹੈ ਕਾਰਨ ਕੀ ਕਿਉਂ ਦੱਸਦੇ ਆ ਕਾਰਨ ਕੀ ਐ ਅੱਛਾ ਦੱਸੋ ਉਹਨਾਂ ਨੇ ਤਾਂ ਜੀ ਉਹ ਕਹਿੰਦੇ ਵੀ ਸਾਡੇ ਕੋਲ ਤਾਂ ਨਾਮ ਹੀ ਨਹੀਂ ਕਮਲਜੀਤ ਤੌਰ ਦਾ ਤਾਂ ਵੀ ਅੰਦਰ ਲਖਵਾ ਕੇ ਵੀ ਇਹ ਜਿਹੜੇ ਬੰਦੇ ਆਏ ਸੀ ਨਾਲ ਮੇਰੇ ਖੜੇ ਸੀ ਜਿਨ੍ਹਾਂ ਦੇ ਘਰੋ ਘਰ ਜਾ ਕੇ ਕਹਿ ਕੇ ਆਏ ਸੀ ਉਹ ਬੰਦੇ ਨਾਲ ਆਏ ਸੀ ਕਾਰਨ ਪੁੱਛਦਾ ਜੀ ਮੈਂ ਤਾਂ ਪੁਲਿਸ ਨਾਲ ਮਿਲਿ ਹੋਈ ਐ ਜੀ ਖਰਚਾ ਲੈਂਦੀ ਐ ਜਿਹੜੇ ਵੱਡੇ ਲੈਵਲ ਦੇ ਅਧਿਕਾਰੀ ਆ ਚਿੱਟਾ ਸਮੈਟ ਜੋ ਕੁਝ ਵੀ ਵੇਚ ਰਹੀ ਐ ਗੋਲੀਆਂ ਟ੍ਰੋਮੋਡੋਲ ਐਲਪੈਕਸ ਗੋਲੀਆਂ ਜਿਹੜੀਆਂ ਵੇਚ ਰਹੇ ਆ ਉਹਨਾਂ ਤੋਂ ਜੀ ਇਹ ਖਰਚਾ ਲੈਂਦੇ ਆ ਅਖੜੇ ਦੇ ਨਾਲ ਮੇਰੇ ਵੀਰ ਭਾਈ ਇਹਨਾਂ ਤੋਂ ਵੀ ਤੁਸੀਂ ਪੁੱਛ ਸਕਦੇ ਹੋ ਵੀ ਜਦੋਂ ਮੈਂ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਪਾਸੇ ਤਾਂ ਸੀਐਮ ਸਾਹਿਬ ਨੇ ਇਹ ਕਿਹਾ ਵੀ ਯੁੱਧ ਨਸ਼ਿਆਂ ਦੇ ਵਿਰੁੱਧ ਖੜੋ ਤੁਸੀਂ ਹੋ ਕੇ ਅਸੀਂ ਤਾਂ ਜੀ ਇਸ ਇਨਸਾਫ ਦੇ ਪਿੱਛੇ ਖੜੇ ਸੀ ਵੀ ਅਸੀਂ ਪੁਲਸ ਪੁਲਸ ਦੇ ਨਾਲ ਖੜੀ ਗਈ ਪਰ ਪੁਲਸਤਾ ਚ ਖੋਦ ਹੀ ਰਲੀ ਹੋਈ ਨਾਲ ਜੀ ਫਿਰ ਅਸੀਂ ਕਿਹਦੇ ਕੋਲ ਜਾ ਕੇ ਇਨਸਾਫ ਦੀ ਮੰਗ ਕਰ ਸਕਦੇ ਆ ਸਾਨੂੰ ਤਾਂ ਇਹੀ ਮੰਗ ਚਾਹੀਦੀ ਆ ਵੀ ਜਿਹੜੀ ਐਸਐਚਓ ਤੇ ਬਣਦੀ ਕਾਰਵਾਈ ਆ ਇਹਦੇ ਜਿਹੜੇ ਅਧਿਕਾਰੀ ਨੇ ਨਾਲ ਇਹਦੇ ਜਿਨ੍ਹਾਂ ਨੇ ਵੀ ਕੀਤਾ ਇਹ ਕੰਮ ਇਹ ਸਿੱਧੀ ਜੀ ਗੱਲ ਆ ਵੱਡੇ ਲੈਵਲ ਦੇ ਅਧਿਕਾਰੀਆਂ ਤੋਂ ਜਾਂਚ ਬ੍ਰਾਂਚ ਕਰਾ ਕੇ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਵੇ ਤੇ ਦੋ ਇਹਨਾਂ ਦੇ ਵਿੱਚ ਜਿਹੜਾ ਨਾਇਬ ਸਿੰਘ ਕਬੂਤਰ ਜੀ ਵੀ ਵਜ੍ਹਾ ਕਾਰਨ ਸਾਡਾ ਖੋਖਾ ਚੱਕਿਆ ਗਿਆ ਤੇ ਸਾਡੇ ਮੁੰਡੇ ਦੇ ਉੱਤੇ 8 ਕਿਲੋ ਭੁੱਕੀ ਦਾ ਪਰਚਾ ਪਿਆ ਕੋਲੋਂ ਵੀ 7 ਕਿਲੋ ਭੁੱਕੀ ਦਾ ਪਰਚਾ ਉਹਦੇ ਤੇ ਵੀ ਪਿਆਣਾ ਚ ਕਿਦਾ ਦੋ ਦਿਨਾਂ ਦੇ ਵਿੱਚ ਅਰੈਸਟ ਕਰਕੇ ਉਹ ਵੀ ਜਿੰਨੀ ਦਸੜੀ ਦਿਨ ਨਹੀਂ ਦੀ ਬੰਦੀ ਹੈ 2 ਮਹੀਨੇ ਦੀ ਬੰਦੀ ਹੈ ਉਹ ਵੀ ਕੀਤੀ ਜਾਵੇ। ਸਾਡਾ ਇਹ ਤੁਹਾਡਾ ਖੋਖਾ ਸੀ ਸਾਡਾ ਖੋਖਾ ਜੀ ਨਾਇਬ ਸਿੰਘ ਤਮੂਤਰ ਦੇ ਨਾਲ ਸੀਗਾ ਜੀ। ਸਾਡਾ ਜੀ ਚਾਹ ਦਾ ਖੋਖਾ ਸੀ ਉਹ ਕੰਮ ਜੀ ਸੀ ਉਹਦਾ ਵੀ ਚਾਹ ਗਈ ਪਰ ਕੰਮ ਕੀ ਸੀਗਾ ਵੀ ਉਹ ਬੰਦੇ ਨੇ ਗਲਤ ਕੰਮ ਕਰਨਾ ਤੁਸੀਂ ਸਾਰੇ ਇਹ ਮਜ਼ਦਮ ਸੋਮੇਵਾਰਗੇ ਸਾਰੇ ਬੈਠ ਬੂਟ ਕੇ ਖਾ ਪੀ ਕੇ ਆਉਂਦੇ ਸੀ ਉਹਦੇ ਕੋਲ। ਸਰਵਾਈ ਹੁੰਦੀ ਫੇਰ ਤੁਹਾਡਾ ਕੀ ਅਗਰ ਚੇਰਮੈਨ ਜੀ ਸੀਐਮ ਮਾਨ ਸਾਹਿਬ ਕੋਲ ਸਿੱਧਾ ਜਾਊਂਗੀ ਜੀ মিডিਆ ਲੈ ਕੇ ਮੇਰੇ ਹੰਦ ਸਿੰਘ ਵੀਰ ਵੀ ਜਾਣਗੇ ਅੱਜ ਦਾ ਮੇਰੇ ਨਾਲ ਐਨੇ ਖੜੇ ਆ। ਜੇਤਾ ਜੀ ਪਤਾ ਨਹੀਂ ਕਿ ਕਿੰਨੇ ਜੱਥੇ ਜਾਣਗੇ ਜੀ ਜੇ ਬਟੰਡਾਂ ਨੂੰ ਮਿਲਿਆ ਕੀ ਸਬਾਸ਼ਨ ਮੈਮ ਨੇ ਤਾਂ ਇਹੀ ਗੱਲ ਕਹੀ ਆ ਵੀ ਜੇ ਅਗਰ ਇਹਦੇ ਵਿੱਚ ਐਸ ਐਚਓ ਗਲਤ ਕੀਤਾ ਹੋਣੇ ਤਾਂ ਉਹਨੂੰ ਬੰਦ ਦੀ ਕਾਰਵਾਈ ਉਹਨਾਂ ਤੇ ਕੀਤੀ ਜਾਊਗੀ ਉਹਨੂੰ ਤੁਸੀਂ ਦੋ ਦੋ ਤੁਸੀਂ ਮਿਲਿਆ ਸੀ ਹਾਂ ਜੀ ਦੋ ਦਿਨਾਂ ਦਾ ਟਾਈਮ ਦਿੱਤਾ ਸੀ ਦੋ ਦਿਨਾਂ ਦਾ ਜਾਂਚ ਕੀਤੀ ਜਾ ਹਾਂ ਜੀ ਜੋ ਜਾਂਚ ਹੋਈ ਹੈ ਹਾਂ ਜੀ ਜਾਂਚ ਹੋਈ ਹੈ ਤੇ ਬਿਲਕੁਲ ਸਹੀ ਨਿਕਲੀ ਉਹਨਾਂ ਨੂੰ ਸਾਰਾ ਕੁਝ ਜਿਹੜੇ ਬੰਦੇ ਸੀਗੇ ਜਿਨ੍ਹਾਂ ਦੇ ਮਤਲਬ ਸੀਗੇ ਨਾਲ ਆਏ ਸੀ ਉਹਨਾਂ ਨੇ ਦੱਸਿਆ ਜੀ ਘਰੋ ਘਰੀ ਜਾ ਕੇ ਕਹਿੰਦਾ ਫਿਰ ਖੁਦ ਬੂਟਾ ਸਿੰਘ ਖੁਦ ਰੇਡ ਕਰਦਾ ਜਦੋਂ ਮੈਂ ਉਹਨਾਂ ਨੂੰ ਕੇਸ ਹੀ ਨਹੀਂ ਦਿੱਤਾ ਇਹ ਕਿਉਂ ਫਿਰ ਰੇਡ ਕਰਦਾ ਫਿਰ ਇਹਦਾ ਕੀ ਫਾਇਦਾ ਇਹ ਕਰਨਕੀ ਲੱਗਿਆ ਇਹ ਜਸਪ੍ਰੀਤ ਨੂੰ ਫਸਾਉਣ ਦਾ ਮਾਰਾ ਵੀ ਮੈਂ ਕਿਸੇ ਤਰੀਕੇ ਨਾਲ ਵੱਡੇ ਲੈਵਲ ਦੇ ਵਿੱਚ ਪਸਾਵਾ ਇਹਨੂੰ ਕੱਲ ਨੂੰ ਅਗਰ ਬਾਹੀ ਜਾਂਸ ਜਸਪ੍ਰੀਤ ਨੂੰ ਬਾਹਰੋਂ ਚੱਕਦੇ ਆ ਜਾਂ ਘਰੋਂ ਚੱਕਦੇ ਆ ਕੋਈ ਚੀਜ਼ ਨਹੀਂ ਬਰਾਮਦ ਹੁੰਦੀ ਤਾਂ ਉਹਦੀ ਪੁਲਿਸ ਪ੍ਰਸ਼ਾਸਨ ਆਪ ਜ਼ਿੰਮੇਵਾਰ ਹੋਊਗਾ ਸਾਡੀ ਕੋਈ ਚੀਜ਼ ਨਹੀਂ ਹੋਊਗੀ ਹਾਂਜੀ ਪਾਸੇ ਕੀ ਦੇ ਨਾਲ ਕੌਣ-ਕੌਣ ਹੈਗੇ ਬੂਟਾ ਸੰਦੇ ਦੇ ਨਾਲ ਦੀ ਤਾਰੀ ਆ ਨਵਜਗਦੀਪ ਆ ਤੇ ਸੋਮਾ ਜੀ ਬਾਕੀ ਹੋਰ ਅਧਿਕਾਰੀ ਵੀ ਹੈਗੇ ਆ ਜੀ ਬਾਕੀ ਮੈਂ ਇਹੀ ਮੰਗ ਕਰਦੀ ਆ ਵੀ ਇਹਨਾਂ ਤੇ ਪੂਰੀ ਸਖਤ ਕਾਰਵਾਈ ਕੀਤੀ ਜਾਵੇ ਹਾਂ ਜੀ ਉਹ ਵੀ ਆਮ ਦੇਖੇ ਗਏ ਜੀ ਉਹ ਗੁਫਤ ਗਿਆਨ ਦੇਖੇ ਗਏ ਕਹਿੰਦੇ ਸਾਹਮਣੇ ਮੀਡੀਆ ਦੇ ਉਹਨਾਂ ਨਹੀਂ ਚਾਹੁੰਦੇ ਅਸੀਂ ਆਪ ਦਾ ਲਿਖਾ ਕੇ ਗਏ ਆ ਉਹ ਕਹਿ ਕੇ ਵੀ ਗਏ ਆ ਵੀ ਸਾਡੇ ਘਰੋਂ ਘਰੀ ਆ ਕੇ ਖੁਦ ਇਹ ਬਿਆਨ ਸਾਰਿਆਂ ਨੇ ਹੀ ਦਿੱਤੇ ਆ ਜੀ ਮੈਂ ਉਹਨਾਂ ਦੇ ਨਾਮ ਨਹੀਂ ਦੱਸਣਾ ਚਾਹੁੰਦੀ ਜਿਹਨਾਂ ਨੂੰ ਦੱਸ ਗਿਆ ਐਸੇ ਤੋਂ ਉਹ ਦੱਸ ਦਾਂਗੇ ਹਾਂ ਜੀ ਹਾਂ ਜੀ ਉਹ ਹਾਂ ਜੀ ਉਹ ਦੱਸ ਗਏ ਜੀ ਉਹ ਦੱਸ ਗਏ ਆ ਬਾਕੀ ਤੁਸੀਂ ਮੇਰੇ ਦਲ ਦੇ ਵੀਰ ਜਿਹੜੇ ਦਾਰਜਗੁਰੂਪ ਸਿੰਘ ਪਰਣਾਦਲ ਕੀ ਕਹਿਣਾ ਚਾਹੁੰਦੇ ਆ ਅਸੀਂ ਭੈਣ ਦੇ ਹੱਕ ਦੇ ਵਿੱਚ ਖੜੇ ਆ ਤੇ ਅਸੀਂ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਇਹ ਬੇਨਤੀ ਕਰਦੇ ਆ ਜਿਦਾ ਸਰਕਾਰ ਪਹਿਲਾਂ ਇਹ ਨਾ ਕਹੇ ਕਿ ਨਾਮ ਗੋਪਤ ਰੱਖਿਆ ਜਾਊਗਾ ਫਿਰ ਜਿਵੇਂ ਦੱਸਤਾ ਤਾਂ ਨਾਮ ਗੋਪਤ ਰੱਖਿਆ ਵੀ ਜਾਵੇ ਕਿਉਂ ਤੁਸੀਂ ਆਪਸ਼ੋਹੇ ਦੁਸ਼ਮਣਾਂ ਕੋਈਆਂ ਭਾਈ ਅਸੀਂ ਸਾਰਾ ਦਲਪੰਤ ਭੈਣ ਦੇ ਨਾਲ ਖੜਾ ਹੈ ਜੋ ਵੀ ਫੈਸਲਾ ਹੋਊਗਾ ਪ੍ਰਸ਼ਾਸਨ ਜੇ ਸਰਮੱਤੇ ਰੱਖਦੀ ਹੈ ਤਾਂ ਠੀਕ ਹੈ ਪਰ ਸਾਡੇ ਵੱਲੋਂ ਕਾਰਵਾਈ ਹੋਵੇ ਇਹਨਾਂ ਨੇ ਹੁਣ ਜਾਣਕਾਰੀ ਦਿੱਤੀ ਸੀ ਤੇ ਇਹਨਾਂ ਨੂੰ ਲਾਂਟੈਂਸ ਕਰ ਦਿੱਤਾ ਹੈ ਕਿੰਨੇ ਕਰਦੇ ਪ੍ਰਸ਼ਾਸਨ ਤੋਂ ਉਮੀਦ ਹੈਗੀ ਹੰ ਦਿੱਤੀ ਜਾਵੇ ਸਰਕਾਰ ਨੂੰ ਪ੍ਰੋਟੈਕਸ਼ਨ ਦਿੱਤੀ ਜਾਵੇ ਇਹਨਾਂ ਨੂੰ ਇਸ ਤਰ੍ਹਾਂ ਤਾਂ ਫਿਰ ਵਿਰੋਧ ਕਰਕੇ ਆਪਾਂ ਦੁਸ਼ਮਣਾਂ ਵੱਲ ਵੱਧ ਨਹੀਂ ਹੈ ਹੈ ਨਾ ਤੁਸੀਂ ਦੇਖੋ ਉਸ ਐਸਐਚਓ ਜੀ ਦਾ ਨਾਮ ਦੱਸਿਆ ਜਾ ਕੇ ਉਹ ਫਿਰ ਉਹਦਾ ਨਾਮ ਉਹਨਾਂ ਨੇ ਬਹੁਤ ਗਲਤ ਗੱਲ ਹੈ ਜ ਉਹਨਾਂ ਦੇ ਠੀਕ ਜਾਂ ਤਾਂ ਪ੍ਰਸ਼ਾਸਨ ਫਿਰ ਗੁਪਤ ਨਾਮ ਰੱਖਿਆ ਹੈ ਨਾ ਤਾਂ ਕਿਸੇ ਭੈਣ ਦੇ ਨਾਲ ਖੜਿਆ ਵਾਹਿਗੁਰਜੀ ਕਾ ਖਾਲਸਾ ਬਾਣੀ ਜੀ ਤੁਸੀਂ ਹੁਣ ਜਿਦਾਂ ਇਹ ਕੰਮਪੀਟ ਪ੍ਰੋਗਰਾਮ ਲੇਡੀ ਦੇ ਨਾਮ ਲਾਇਆ ਉਹ ਸਾਨੂੰ ਉਹ ਕਹਿੰਦੀ ਹੈ ਕਿ ਦਰਖਾਸਤ ਦਿੱਤੀ ਹੈ ਉਹਨੇ ਇੱਕ ਕੁਝ ਬੰਦਿਆਂ ਦੇ ਖਿਲਾਫ ਇਹ ਦੇ ਜਿਕੇ ਉਹਦਾ ਬ੍ਰਦਰ ਵੀ ਇੱਕ ਤਿੰਨ ਕੇਸਾਂ ਚ ਨਾਮਿਨੇਟਡ ਦੋਹਾਂ ਕੇਸਾਂ ਚ ਉਹਦੇ ਕੋਈ ਭੁਗਤੀ ਮਿਲੀ ਹੈਗੀ ਇੱਕ ਕੇਸੇ ਚ 29 ਜੀ ਨਾਮਿਨੇਟਡ ਹੈਗੇ ਆ ਉਹ ਸ਼ੱਕ ਜੈਰ ਕਰਦੀ ਕੁਝ ਬੰਦਿਆਂ ਦੇ ਖਿਲਾਫ ਕਿ ਮੇਰੇ ਬ੍ਰਦਰ ਦੇ ਤੇ ਐਫ ਆਈ ਆਰ ਹੋ ਗਈ ਇਹਨਾਂ ਤੇ ਨਹੀਂ ਹੋਈ ਸੋ ਅੱਜ ਆਏ ਸੀ ਅਸੀਂ ਉਹਨਾਂ ਨੂੰ ਇਹੀ ਕਿਹਾ ਕਿ ਜੇ ਉਹਨਾਂ ਨੂੰ ਵੀ ਵੈਰੀਫਾਈ ਕਰਾਂਗੇ ਤਸਦੀਕ ਕਰਾਂਗੇ ਜਿਹੜਾ ਵੀ ਜੇ ਉਹ ਪਾਏ ਜਾਂਦੇ ਨੇ ਇਸ ਨਾਰਕੋਟਿਕਸ ਦੇ ਟਰੇਡ ਚ ਟਾਈ ਹੋਏ ਤੇ ਵੀ ਕਾਰਵਾਈ ਕਰਾਂ ਜ਼ਰੂਰ ਕਰਾਂਗੇ ਤੇ ਪੁਲਿਸ ਅਧਾਰੀਆਂ ਤੇ ਰੋਕ ਲਾ ਰਹੀ ਹੈ ਵੀ ਉਹ ਉਹ ਐਕਚੁਅਲੀ ਨਹੀਂ ਕਿ ਜਰੂਰ ਬੇਲ ਆਊਟ ਵਾਲੇ ਨਸ਼ਾ ਯੁੱਧ ਜਿਹੜਾ ਨਸ਼ਾ ਅਮਰੋਧ ਚੱਲ ਰਿਹਾ ਹੈਗਾ ਉਹਦੇ ਚ ਜਿਹੜੀ ਹੈਗੀ ਹੈ ਕਿ ਲਗਾਤਾਰ ਅਸੀਂ ਜਿਹੜੇ ਕੰਮ ਕਰਦੇ ਨੇ ਉਹਨਾਂ ਤੇ ਹੀ ਨਜ਼ਰ ਬਣਾਈ ਰੱਖੀ ਹੈ ਚਾਹੇ ਉਹ ਅੰਦਰ ਨੇ ਚਾਹੇ ਉਹ ਬਾਹਰ ਨੇ ਹਨਾ ਸੋ ਆ ਮੈਂ ਦੱਸਦਾ ਤੁਹਾਨੂੰ ਸੁਣੋ ਤੁਸੀਂ ਉਹ ਉਹਦਾ ਬ੍ਰਦਰ ਮੇਰੇ ਖਾਲ ਕੋਈ ਸਮਾਂ ਪਹਿਲਾਂ ਹੀ ਬੇਲ ਤੇ ਆਇਆ ਚੌਥੀ ਪੰਜਵੇਂ ਮਹੀਨੇ ਆਇਆ ਹੈਗਾ ਸੋ ਅਹੀ ਉਹ ਚੈੱਕ ਕਰਦੇ ਆ ਰੈਗੂਲਰ ਚੈੱਕ ਕਰਦੇ ਇਹਨੂੰ ਵੀ ਚੈੱਕ ਕੀਤਾ ਹੋਣਾ ਉਹਨੂੰ ਇਹਨੂੰ ਇਸੇ ਚੀਜ਼ ਤੋਂ ਖਫਾ ਹੈਗੇ ਨੇ ਕਿ ਇਹਨੂੰ ਚੱਕ ਕਿਉਂ ਕੀਤਾ ਪਰ ਅਹੀ ਉਹਨੂੰ ਇਹ ਆਖਿਆ ਕਿ ਜੇਕਰ ਕਿਸੇ ਕੋਈ ਵੀ ਬੰਦਾ ਲੈਟ ਅ ਸਪੋਜ਼ ਉਹਦਾ ਭਰਾ ਹੀ ਨਹੀਂ ਕੋਈ ਐਕਸ ਵਾਈ ਜ਼ੈਡ ਬੰਦਾ ਠੀਕ ਹੈ ਜੀ ਇਹ ਕੰਮ ਕਰਦਾ ਹੈ ਤੇ ਜੇ ਉਹ ਕਰਦਾ ਫੜਿਆ ਗਿਆ ਤੇ ਉਤੇ ਕਾਰਵਾਈ ਤੇ ਜ਼ਰੂਰ ਕਰੇਗੀ ਜੇ ਇਹਨ ਕੇ ਜੇ ਉਹਨੂੰ ਕਿਤੇ ਕੋਈ ਵੀ ਖਦਸ਼ਾ ਹੈਗਾ ਕਿ ਮੇਰੇ ਭਰਾ ਨੂੰ ਐ ਵੀ ਕੋਈ ਇਤਾਂ ਕਰਦੇ ਤੰਗ ਪਰੇਸ਼ਾਨ ਕਰਦੇ ਤੈਨੂੰ ਕਹਿਆ ਕਿ ਸਾਨੂੰ ਆ ਕੇ ਡਾਇਰੈਕਟਲੀ ਦੱਸ ਦੇ ਸੇ ਭਣੀ ਉਹ ਕਹਿੰਦੇ ਮੈਂ ਜਿਹੜਾ ਨਾਸ਼ਾ ਸੰਬੰਧੀ ਜਾਣਕਾਰੀ ਦਿੱਤੀ ਸੀ ਔਰ ਮੇਰਾ ਨਾਮ ਜਨਤਕ ਹੱਥ ਤੱਕ ਹਿੱਤ ਕਹਿੰਦਾ ਵੀ ਰੋਕ ਰੱਖਿਆ ਜਾਵੇ ਨਹੀਂ ਇਦਾਂ ਦੀ ਕੋਈ ਗੱਲ ਨਹੀਂ ਕਿਸੇ ਦਾ ਕੋਈ ਨਾਮ ਜਨਤਕ ਨਹੀਂ ਕੀਤਾ ਹੈਗਾ ਜਿਹੜੀ ਦੋ ਤਰ੍ਹਾਂ ਦੀਆਂ ਕੰਪਲੇਂਟਸ ਹੁੰਦੀਆਂ ਇੱਕ ਤੇ ਪੀਸੀ ਕੰਪਲੇਂਟ ਹੁੰਦੀ ਹੈਗੀ ਤੇ ਇੱਕ ਜਿਹੜੀਆਂ ਜਿਹਦੇ ਜਿਹੜੀਆਂ ਸੀ ਦੂਸਰੀਆਂ ਹੁੰਦੀਆਂ ਜਿਨ੍ਹਾਂ ਦੀ ਗੁਪਤ ਰੱਖਣਾ ਹੁੰਦਾ ਜਿਹੜੀ ਗੁਪਤ ਰੱਖਣ ਵਾਲੀ ਹੈਗੀ ਐ ਸੀ ਕਿਸੇ ਦਾ ਕੋਈ ਨਾਮ ਨਹੀਂ ਉਹਦੇ 'ਚ ਜਨਤਕ ਕਰਦੇ ਹੋ ਔਨ ਰਿਕਾਰਡ ਹੀ ਹੁੰਦਾ ਕਿ ਵੀ ਸਾਨੂੰ ਵੀ ਪਤਾ ਹੁੰਦਾ ਹੈਗਾ ਕਈਆਂ ਦੇ ਪਰਸਨਲ ਡਿਸਪਿਊਟ ਵੀ ਹੁੰਦੇ ਆ ਉਹਦੇ 'ਚ ਫਿਰ ਉਹ ਹੁੰਦਾ ਇਹਦੇ ਜ਼ਮੀਨਾਂ ਨੇ ਕਿਸੇ ਦਾ ਨਹੀਂ ਨਾਮ ਕੀਤਾ ਜੇ ਕਿਸੇ ਨੇ ਕੀਤਾ ਵੀ ਹੋਊਗਾ ਅੱਜ ਨਹੀਂ ਤਾਂ ਗੱਲ ਕਰੂਗਾ ਤੇ ਜੇ ਕੋਈ ਡਿਪਾਰਟਮੈਂਟਲ ਐਕਸ਼ਨ ਪਾਉਂਦਾ ਉਹਦੇ ਤੋਂ ਲੈ ਲਾਂਗੇ ਅਸੀਂ